ਹਾਂਜੀ, Bikram Majitha ਨੂੰ ਲੈ ਕੇ ਜਿਹੜੀ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, Bikram Majitha ਦੇ ਨਾਲ ਨਾਲ ਉਹਨਾਂ ਦੇ ਸਾਲਾ ਜੀ ਵੀ ਰਗੜੇ ਜਾਂਦੇ ਆ ਤੇ ਪਰ ਹੁਣ ਇੱਕ ਨਾਲ ਜਿਹੜਾ ਕਿ ਰਵਨੀਤ ਬਿੱਟੂ ਤੇ ਵੀ FIR ਦਰਜ ਹੋ ਜਾਂਦੀ ਹੈ ਇਸ ਮਾਮਲੇ ਨੂੰ ਲੈ ਕੇ। ਤਾਂ ਇੱਕ ਖਬਰ ਸਾਂਝੀ ਕਰਾਂਗੇ ਜਿਹਦੇ ਵਿੱਚ Bikram Majitha ਦੀ ਅੱਜ ਪਰ ਕੋਰਟ ਦੇ ਵਿੱਚ ਸੁਣਵਾਈ ਵੀ ਹੈ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ। ਜ਼ਮਾਨਤ ਮਿਲੂ ਜਾਂ ਨਹੀਂ ਮਿਲੂ, ਇਹ ਆਪਾਂ ਅੱਗੇ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਪਰ ਜਿਹੜੀ ਹੁਣ ਤੱਕ ਦੀ ਇੱਕ ਵੀਡੀਓ ਆ ਰਹੀ ਆ ਤਾਂ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰ ਦਈਏ, ਜਿਹੜੀ ਕਿ ਕਈ ਗੱਲਾਂ ਦੇ ਖੁਲਾਸੇ ਹੋ ਜਾਣਗੇ। ਇੱਕ ਪਾਸੇ ਰਵਨੀਤ ਬਿੱਟੂ ਨੂੰ ਲੈ ਕੇ ਇਹਨਾਂ ਜਿਹੜਾ ਸਾਲਾ ਗਾ ਤੇ Bikram Majitha ਦੇ ਇਹ ਵੀ ਰਗੜੇ ਜਾ ਰਹੇ ਆ। ਤਾਂ ਹੁਣ ਇੱਕ ਖਬਰ ਸੁਣਾ ਦਈਏ, ਫਿਰ ਕਰਦੇ ਆ ਅੱਗੇ ਗੱਲਬਾਤ।
ਬਿਕਰਮ ਸਿੰਘ ਮਜੀਠੀਆ ਦੇ ਨਾਲ ਨਾਲ ਉਹਨਾਂ ਦੇ ਸਾਲਾ ਸਾਹਿਬ ਦੀਆਂ ਵੀ ਮੁਸ਼ਕਲਾਂ ਜਿਹੜੀਆਂ ਨੇ ਉਹ ਘਟਣ ਦਾ ਨਾਮ ਨਹੀਂ ਲੈ ਰਹੀਆਂ। ਵਿਜੀਲੈਂਸ ਦੇ ਵੱਲੋਂ ਇੱਕ ਵਾਰ ਫਿਰ ਸੰਮਨ ਜਾਰੀ ਹੋ ਗਏ ਨੇ। ਕਿਹਾ ਜਾ ਰਿਹਾ ਹੈ ਕਿ ਉਹ ਸਹਿਯੋਗ ਨਹੀਂ ਦੇ ਰਹੇ, ਕਿ ਪੁੱਛਗਿੱਛ ਵਿਜੀਲੈਂਸ ਨੇ ਕਰਨੀ ਹੈ, ਕੁਝ ਦਸਤਾਵੇਜ਼ ਵੀ ਮੰਗ ਰਹੇ ਨੇ, ਪਰ ਉਹ ਕੁਝ ਵੀ ਜਿਹੜੇ ਨੇ ਉਹ ਕੋਆਪਰੇਟ ਕਰਦੇ ਹੋਏ ਨਜ਼ਰ ਨਹੀਂ ਆ ਰਹੇ। ਜਿਸ ਤੋਂ ਬਾਅਦ ਹੁਣ ਚੇਤਾਵਨੀ ਵੀ ਦੇ ਦਿੱਤੀ ਹੈ ਕਿ ਕੁਝ ਦੇਖਣ ਨੂੰ ਮਿਲ ਸਕਦਾ ਹੈ, ਇਸ ਸਵਾਲ ਦੇ ਉੱਤੇ ਗੱਲਬਾਤ ਕਰਾਂਗੇ। ਉਧਰ ਰਾਜਾ ਵੜਿੰਗ ਦੀਆਂ ਵੀ ਮੁਸ਼ਕਲਾਂ ਵੱਧ ਗਈਆਂ ਨੇ, ਵਿਵਾਦਿਤ ਟਿੱਪਣੀਆਂ ਨੂੰ ਲੈ ਕੇ ਆਪਣੇ ਚਰਚਾਵਾਂ ਦਾ ਵਿਸ਼ਾ ਬਣੇ ਹੋਏ ਨੇ ਪਿਛਲੇ ਕੁਝ ਸਮੇਂ ਤੋਂ ਰਾਜਾ ਵੜਿੰਗ, ਤੇ ਹੁਣ FIR ਦਰਜ ਹੋ ਗਈ ਹੈ। ਕਿਸ ਨੇ FIR ਦਰਜ ਕਰਵਾਈ ਹੈ? ਕੀ ਲੱਗਦਾ ਕਿ ਹੁਣ ਰਾਜਾ ਵੜਿੰਗ ਦੀ ਗ੍ਰਿਫਤਾਰੀ ਵੀ ਹੋ ਸਕਦੀ ਜਾਂ ਫਿਰ ਇਸ ਮਾਮਲੇ ਵਿੱਚ ਕੋਈ ਸਮਝੌਤਾ ਵੀ ਦੇਖਣ ਨੂੰ ਮਿਲ ਸਕਦਾ ਹੈ ਪੀੜਤ ਪਰਿਵਾਰ ਦੇ ਨਾਲ? ਕੀ ਕੁਝ ਹੋਵੇਗਾ, ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਉਧਰ ਹੀ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਨੂੰ ਵੀ ਪੁਲਿਸ ਨੇ ਰਾਤੋਂ ਰਾਤੀ ਚੱਕ ਲਿਆ। ਕੌਣ ਹੈ ਜਿਸ ਦੀ ਗ੍ਰਿਫਤਾਰੀ ਹੋਈ ਹੈ ਤੇ ਕਿਹੜੇ ਮਾਮਲੇ 'ਚ ਗ੍ਰਿਫਤਾਰੀ ਹੋਈ ਹੈ, ਇਸ ਤੇ ਵੀ ਇਸ ਸਵਾਲ ਨੂੰ ਵੀ ਐਡਰੈਸ ਕਰਾਂਗੇ, ਇਸ ਨੂੰ ਲੈ ਕੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਵਨ ਇੰਡੀਆ ਪੰਜਾਬੀ ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਪ੍ਰੀਤ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਤੇ ਚਲੋ ਘਟ ਨਹੀਂ ਰਹੀਆਂ, ਕੋਈ ਰਾਹਤ ਨਹੀਂ ਮਿਲ ਰਹੀ, ਤੇ ਉੱਧਰ ਹੀ ਉਹਨਾਂ ਦੇ ਸਾਲਾ ਸਾਹਿਬ ਦੀਆਂ ਵੀ ਮੁਸ਼ਕਲਾਂ ਨਹੀਂ ਘਟ ਰਹੀਆਂ। ਇੱਕ ਵਾਰ ਫਿਰ ਸੰਮਨ ਜਾਰੀ ਹੋ ਗਏ ਨੇ। ਪਹਿਲਾਂ ਸਹਿਯੋਗ ਨਹੀਂ ਕਹਿੰਦੇ ਦਿੱਤਾ ਜਾ ਰਿਹਾ ਕਿ ਪੁੱਛ ਪੜਤਾਲ ਜਿਹੜੀ ਵਿਜੀਲੈਂਸ ਕਰ ਰਹੀ ਹੈ, ਉਹਨਾਂ ਨੇ ਕਈ ਸਵਾਲ ਰੱਖੇ ਨੇ, ਕੁਝ ਦਸਤਾਵੇਜ਼ ਵੀ ਮੰਗੇ ਨੇ, ਪਰ ਇਹ ਕੁਝ ਵੀ ਨਹੀਂ ਦੇ ਰਹੇ। ਕੀ ਇਹਨਾਂ ਨੂੰ ਡਰ ਖਾ ਰਿਹਾ ਕਿ ਜੇ ਕੁਝ ਦੇ ਦਿੱਤਾ ਤੇ ਫਿਰ ਹੋਰ ਵੀ ਕੁਝ ਖੁਲਾਸੇ ਹੋ ਸਕਦੇ ਨੇ? ਕੀ ਕੁਝ ਲੱਗਦਾ ਹੈ ਤੇ ਕਿਹੜੀ ਤਰੀਕ ਦਾ ਹੁਣ ਸੰਮਨ ਮਿਲ ਗਿਆ ਹੈ? ਕੀ ਕੁਝ ਹੋਵੇਗਾ ਅੱਗੇ?
ਗਜਪਤ ਸਿੰਘ ਗਰੇਵਾਲ ਬਿਕਰਮ ਸਿੰਘ ਮਜੀਠੀਏ ਦਾ ਸਾਲਾ ਵਾ ਤੇ ਬਕਾਇਦਾ ਤੌਰ ਤੇ ਇਹਦਾ ਜਿਹੜਾ ਗੋਰਖ ਧੰਦਾ ਸੀ, 2 ਨੰਬਰ ਦਾ ਧੰਦਾ ਸੀ, ਕਾਰੋਬਾਰ ਸੀ, ਉਹਦੇ ਵਿੱਚ ਨਾਲ ਸ਼ਮੂਲੀਅਤ ਹੈਗੀ ਹੈ।
ਜੀ।
ਚੱਟੀ ਮਿਲਕ ਹੈਗੀ ਸਪਲਾਈ ਵਗੈਰਾ ਹੈਗੀ ਹੈ, ਕੁਛ ਏਦਾਂ ਕਿ ਮੈਂ ਹੈਗੀ ਇਹਨਾਂ ਦੀ ਉਹ ਕੰਪਨੀ ਆ, ਇੱਕ ਡੇਅਰੀ ਫਾਰਮਿੰਗ ਆ, ਉਹਦੇ ਵਿੱਚ ਵੀ ਉਹ ਬਕਾਇਦਾ ਤੌਰ ਤੇ ਪਾਰਟਨਰ ਆ, ਇੰਡੋ ਗਲੋਬਲ ਸਿਕਿਉਰਿਟੀ ਸਰਵਿਸ ਦੀ ਪਾਰਟਨਰ ਆ ਤੇ ਫਿਰ ਐਸਡੀ ਬੇਵਰੇਜਸ ਕੋਈ ਸ਼ਰਾਬ ਫੈਕਟਰੀ ਦੀ ਪਾਰਟਨਰ ਆ।
ਇਹਦੇ ਵਿੱਚ ਇਹਨੂੰ ਗਜਪਤ ਸਿੰਘ ਨੂੰ ਨੋਟਿਸ ਪਹਿਲਾਂ ਦੋ ਜਾਰੀ ਹੋ ਚੁੱਕਿਆ ਤੇ ਇਹ ਨੱਕ ਆਕੜਿਆ ਮਾਂ ਦੇ ਗਿਆ ਹੀ ਨਹੀਂ ਉੱਥੇ।
ਜੀ।
Police station vigilance bureau flying squad 1 Mohali ਨੇ 22 ਨੰਬਰ FIR ਦਰਜ ਕੀਤੀ ਹੈ, ਜਿਹਦੇ ਵਿੱਚ ਹੁਣ ਇਹਨੂੰ ਨੋਟਿਸ ਜਾਰੀ ਕੀਤਾ ਵਾ ਕੱਲ ਵੀਰਵਾਰ ਵਾਲੇ ਦਿਨ 6 ਨਵੰਬਰ ਨੂੰ ਸਵੇਰੇ 11 ਵਜੇ ਹਾਜ਼ਰ ਹੋਣ ਦੀ ਗੱਲ ਕਹੀ ਉਹਨਾਂ ਨੇ। ਜੇ ਗਜਪਤ ਸਿੰਘ ਹੁਣ ਵੀ ਹਾਜ਼ਰ ਨਹੀਂ ਹੁੰਦਾ ਤੇ ਫਿਰ ਉਹਦੀ ਗ੍ਰਿਫਤਾਰ ਕਰਕੇ ਉਹਨੂੰ ਲਿਆਂਦਾ ਜਾਊਗਾ ਤੇ ਫਿਰ ਉਹਦੀਆਂ ਮੁਸ਼ਕਲਾਂ ਹੋਰ ਵਧਣਗੀਆਂ, ਘਟਣਗੀਆਂ ਨਹੀਂ।
ਜੀ।
ਦੀ ਘੜੀ ਤੇ ਪੁੱਛਗਿੱਛ ਵਾਸਤੇ ਬੁਲਾਇਆ ਵੀ ਪੁੱਛਗਿੱਛ ਤੁਹਾਨੂੰ ਕੋਈ ਕਰਨੀ ਆ, ਪਰ ਵਿਜੀਲੈਂਸ ਪੁੱਛਗਿੱਛ ਬੁਲਾਉਣ ਦੇ ਕਾਰਨ ਗ੍ਰਿਫਤਾਰ ਕਰ ਸਕਦੀ ਹੈ।
ਹਾਂਜੀ, ਇਹ ਬਾਈ ਜਿਹੜੀ ਹੁਣ ਤੱਕ ਦੀ ਅਪਡੇਟ ਸੀ Bikram Majitha ਦਾ ਜਿਹੜਾ ਕਿ ਸਾਲਾ ਗਜਪਤ ਸਿੰਘ, ਜਿਹੜਾ ਕਿ ਹੁਣ ਪੂਰਾ ਮਾਮਲਾ ਹੈ ਕਿ ਇਹ ਵਿਜੀਲੈਂਸ ਵੱਲੋਂ ਇਹਨੂੰ ਬੁਲਾਇਆ ਜਾਂਦਾ, ਨੋਟਿਸ ਭੇਜੇ ਜਾਂਦੇ ਆ, ਪਰ ਇਹ ਨਹੀਂ ਪਹੁੰਚਦੇ। ਹੁਣ ਇਹ ਪੁੱਛਗਿੱਛ ਵਾਸਤੇ ਵਿਜੀਲੈਂਸ ਵੱਲੋਂ ਬੁਲਾਇਆ ਜਾਂਦਾ। ਇਹਦੇ ਵਿੱਚ ਹੁਣ ਜੇ ਗੱਲ ਕਰੀਏ ਵੀ ਆਪਣੇ ਵੱਲੋਂ ਕੋਈ ਵੀ ਇਹ ਵਿਚਾਰ ਇਹਨਾਂ ਨੇ ਨਹੀਂ ਰੱਖੇ ਉਹਨਾਂ ਦੇ ਨਾਲ, ਤੇ ਹੁਣ ਇਹਦੇ ਵਿੱਚ Bikram Majitha ਤੇ ਵੀ ਸਖਤਾਈ ਅੱਗੋਂ ਹੋ ਸਕਦੀ ਤੇ ਇਹਨਾਂ ਦੇ ਸਾਲੇ ਨੂੰ ਤਾਂ ਚੱਕਣਾ ਚੱਕਣਾ ਹੀ ਹੈ। ਜਿਹੜਾ ਕਿ ਹੁਣ ਅੱਜ Bikram Majitha ਦੀ ਇੱਕ ਪਾਸੇ ਉਹਨਾਂ ਦਾ ਵਕੀਲ ਦਾ ਕਹਿਣਾ ਵੀ ਜ਼ਮਾਨਤ ਦੀ ਰਿਹਾਈ ਨੂੰ ਲੈ ਕੇ ਉਹਨਾਂ ਦੀ ਅੱਜ ਕੋਰਟ ਦੇ ਵਿੱਚ ਫਿਰ ਸੁਣਵਾਈ, ਜ਼ਮਾਨਤ ਮਿਲੂ ਜਾਂ ਨਹੀਂ ਮਿਲੂ ਇਹ ਆਪਾਂ ਅੱਗੇ ਵੀਡੀਓ ਦੇ ਵਿੱਚ ਗੱਲ ਕਰਾਂਗੇ, ਪਰ ਸੁਣਵਾਈ ਕੋਰਟ ਦੇ ਵਿੱਚ ਜ਼ਰੂਰ ਆ। ਤੇ ਪਰ ਹੁਣ ਜਿਹੜੀਆਂ ਹੁਣ ਤੱਕ ਦੀ ਅਪਡੇਟ ਸੀ Bikram Majitha ਦੇ ਸਾਲੇ ਨੂੰ ਲੈ ਕੇ, ਤਾਂ ਬਈ ਜਿਹੜਾ ਕਿ ਉਹਨਾਂ ਨੂੰ ਚੱਕਿਆ ਜਾਂਦਾ, ਇੱਕ ਪਾਸੇ ਜਿਹੜਾ ਰਾਜਾ ਵੜਿੰਗ ਤੇ ਇਹਨਾਂ ਤੇ ਵੀ FIR ਦਰਜ ਹੋ ਜਾਂਦੀ ਹੈ। ਇਹ ਮਾਮਲੇ ਨੂੰ ਲੈ ਕੇ ਜਿਹੜੀਆਂ ਹੁਣ ਤੱਕ ਦੀਆਂ ਖਬਰਾਂ ਸੀ ਇਹ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਨੀਆਂ। ਤੁਹਾਡਾ ਕੀ ਕਹਿਣਾ ਬਾਈ Bikram Majitha ਬਾਰੇ, ਤਾਂ ਬਾਈ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।